ਅੱਜ ਆਪਾਂ ਪਹੁੰਚੇ ਹਾਂ ਪਿੰਡ ਖੰਡੂਰ, ਜਿਹੜਾ ਕਿ ਮਖੂ ਦੇ ਕੋਲ ਹੈ। ਇੱਥੇ ਲੱਗਿਆ hitachi company ਦਾ ਇਹ ਵਾਲਾ ਏਸੀ। ਇਸ ਏਸੀ ਨੂੰ ਇਹ ਪ੍ਰੋਬਲਮ ਕਿ ਪਿਛਲੇ ਸਾਲ ਇਸ ਦੀ ਸਰਵਿਸ ਨਹੀਂ ਕਰਵਾਈ ਤੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਏਸੀ ਚੱਲ ਚੱਲ ਕੇ ਜਿਹੜੀ ਡਸਟ ਉਹ ਏਸੀ ਦੇ ਕੋਇਲ ਦੇ ਅੰਦਰ ਤੱਕ ਜੰਮ ਚੁੱਕੀ ਹੈ। ਹੁਣ ਇਹ ਏਸੀ ਦੀ ਕੂਲਿੰਗ ਵੀ ਬਹੁਤ ਜ਼ਿਆਦਾ ਘਟ ਚੁੱਕੀ ਹੈ ਤੇ ਹੁਣ ਆਪਾਂ ਏਸੀ ਨੂੰ ਚੈੱਕ ਕਰਦੇ ਹਾਂ ਕੀ ਪ੍ਰੋਬਲਮ ਆ ਰਹੀ ਹੈ ਤੇ ਨਾਲ ਦੀ ਨਾਲ ਆਪਾਂ ਇਹਦੀ ਗੈਸ ਵੀ ਚੈੱਕ ਕਰਾਂਗੇ। ਆਊਟਡੋਰ ਯੂਨਿਟ ਦੇ ਕੋਲ ਪਹੁੰਚ ਕੇ ਤੇ ਆਪਾਂ ਇਹਦਾ ਸਾਈਡ ਵਾਲਾ ਕਵਰ ਉਤਾਰ ਲਿਆ। ਆਰ ਬੱਤੀ ਇਹਦੇ ਵਿੱਚ ਗੈਸ ਭਰੀ ਹੋਈ ਹੈ, ਰਿਟਰਨ ਵੀ ਆ ਰਹੀ ਹੈਗੀ ਆ, ਏਸੀ ਹੀਟ ਵੀ ਕੱਢਦਾ ਪਿਆ। ਹੁਣ ਆਪਾਂ ਇਹਦਾ ਬੈਕ ਪ੍ਰੈਸ਼ਰ ਚੈੱਕ ਕਰਦੇ ਪਏ ਆ। ਬੈਕ ਪ੍ਰੈਸ਼ਰ ਵੀ ਸਹੀ ਦੱਸ ਰਿਹਾ ਹੈਗਾ, ਜਿਹੜੀ ਕਿ ਇਹਨੂੰ ਗੈਸ ਦੀ ਪ੍ਰੋਬਲਮ ਨਹੀਂ ਹੈ। ਹੁਣ ਆਪਾਂ ਜੋ ਵੀ ਇਹਦਾ ਪ੍ਰੋਸੈਸ ਸਾਰਾ ਕੰਪਲੀਟ ਕਰਾਂਗੇ ਤੇ ਪਹਿਲਾਂ ਇਹਦੀ ਗੈਸ ਸਟੋਰ ਕਰਨੀ ਪੈਣੀ ਹੈ, ਕਿਉਂਕਿ ਗੰਦਗੀ ਇੰਨੀ ਜ਼ਿਆਦਾ ਬਣ ਚੁੱਕੀ ਹੈਗੀ ਇਹਦੇ ਵਿੱਚ, ਇਹਨੂੰ ਉੱਪਰ ਕੀਤਾ ਸਰਵਿਸ ਕੰਮ ਲੋਡ ਨਹੀਂ ਆਉਣਾਗਾ।
ਗੈਸ ਤਾਂ ਠੀਕ ਹੈ ਵੀਰੇ, ਗੈਸ ਤਾਂ ਠੀਕ ਹੈ। ਨਟ ਆਪਾਂ ਖੋਲ ਲਏ ਤੇ ਇੱਧਰਲੇ ਬੰਨੇ ਤੁਸੀਂ ਆਊਟਡੋਰ ਦਾ ਹਾਲ ਵੇਖੋ, ਬਹੁਤ ਹੀ ਮਾੜੇ ਹਾਲਾਤ ਹੋਏ ਪਏ, ਪੂਰਾ ਭਰਿਆ ਪਿਆ ਮਿੱਟੀ ਨਾਲ। ਪਿਛਲੇ ਸਾਲ ਸਰਵਿਸ ਨਹੀਂ ਹੋਇਆ ਸੀਗਾ।
ਫਲੇਅਰ ਨਟ ਖੋਲਣ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਰੂਮ ਦੇ ਵਿੱਚ ਆ ਚੁੱਕੇ ਹਾਂ ਤੇ ਇਨਡੋਰ ਯੂਨਿਟ ਨੂੰ ਆਪਾਂ ਥੱਲੇ ਉਤਾਰ ਲਿਆ ਗਾ। ਇਨਡੋਰ ਯੂਨਿਟ ਨੂੰ ਥੱਲੇ ਉਤਾਰ ਕੇ ਤੇ ਬਾਹਰ ਆਪਾਂ ਲੈ ਕੇ ਆ ਗਏ ਹਾਂ। ਇੱਥੇ ਇਹਦੇ ਸਾਰੇ ਆਪਾਂ ਕਵਰ ਉਤਾਰ ਕੇ ਟੋਟਲੀ ਕੋਇਲ ਨੂੰ ਆਪਾਂ ਇਹਦੇ ਵਿੱਚੋਂ ਬਾਹਰ ਕੱਢ ਦਿੰਦੇ ਹਾਂ। ਪੀਸੀਬੀ ਦੇ ਵਿੱਚੋਂ ਫੈਨ ਮੋਟਰ ਦੀਆਂ ਵਾਇਰ ਜਿਹੜੀਆਂ ਉਹ ਅਲੱਗ ਕਰ ਦਿੱਤੀਆਂ ਤੇ ਪੀਸੀਬੀ ਨੂੰ ਵੀ ਵਿੱਚੋਂ ਆਪਾਂ ਇਨਡੋਰ ਯੂਨਿਟ ਦੇ ਵਿੱਚੋਂ ਅਲੱਗ ਕਰ ਲਿਆ ਗਾ।
ਇੱਕ ਤੇ ਯੂ ਦਾ ਕੋਈ ਚੱਕਰ ਨਹੀਂ ਹੁੰਦਾ।
ਇਹ ਵਾਲਾ ਨਟ ਜਿਹੜਾ ਨਾ ਬਹੁਤ ਹੀ ਕਸੂਤੇ ਜਗ੍ਹਾ ਤੇ ਲੱਗਿਆ ਹੋਇਆ। ਜੇ ਆਪਾਂ ਥੱਲੇ ਉਹ ਕੋਇਲ ਨੂੰ ਉਤਾਰਦੇ ਹਾਂ ਤੇ ਉਹ ਇੱਧਰਲੇ ਬੰਨੇ ਬਹੁਤ ਹੀ ਔਖਾ, ਕਿਉਂਕਿ ਫਸਿਆ ਹੋਇਆ ਕੋਇਲ ਇਹਦੇ ਵਿੱਚ, ਉਹ ਨਿਕਲ ਨਹੀਂ ਰਿਹਾ। ਤੇ ਇਹ ਵਾਲਾ ਜਿਹੜਾ ਨਟ ਹੈ ਇੱਥੇ ਪੂਰਾ ਪੇਚਕਸ ਦਾ ਜ਼ੋਰ ਨਹੀਂ ਪੈ ਰਿਹਾ ਹੈਗਾ। ਫਿਰ ਵੀ ਚਲੋ ਇੱਥੋਂ ਪੇਚਕਸ ਫੜ ਕੇ ਆਪਾਂ ਕੋਸ਼ਿਸ਼ ਕੀਤੀ ਇਹ ਨਟ ਖੋਲ੍ਹਣ ਤੋਂ ਬਾਅਦ ਦੇ ਵਿੱਚ ਜਿਹੜਾ ਇਹਦਾ ਕੋਇਲ ਆਪਾਂ ਬਾਹਰ ਕੱਢ ਰਹੇ ਹੈਗੇ ਹਾਂ। ਇਨਡੋਰ ਯੂਨਿਟ ਦਾ ਕੋਇਲ ਤੁਸੀਂ ਵੇਖੋ ਪੂਰਾ ਡਸਟ ਦੇ ਨਾਲ ਭਰ ਚੁੱਕਿਆ ਹੈਗਾ। ਤੇ ਕਈ ਬਹੁਤ ਸਾਰੇ ਵੀਰਾਂ ਦੇ ਇਹੀ ਸਵਾਲ ਜਵਾਬ ਆਉਂਦੇ ਆ, ਵੀਰ ਜੀ ਵੀ ਤੁਸੀਂ ਜਿਹੜੀ ਜਗ੍ਹਾ ਜਾਂਦੇ ਹੋ ਏਸੀ ਦਾ ਕੋਇਲ ਉਤਾਰ ਲੈਂਦੇ ਹੋ ਤੇ ਏਸੀ ਨੂੰ ਉਤਾਰ ਕੇ ਸਰਵਿਸ ਕਰਦੇ ਹੋ। ਪਹਿਲੀ ਗੱਲ ਤਾਂ ਵੀਰ ਜੀ ਇਸ ਚੀਜ਼ ਦੇ ਵਿੱਚ ਤੁਹਾਡੀ ਗਲਤਫਹਿਮੀ ਆ ਕਿ ਮੈਂ ਹਰ ਜਗ੍ਹਾ 'ਤੇ ਏਸੀ ਦਾ ਕੋਇਲ ਉਤਾਰ ਕੇ ਏਸੀ ਨੂੰ ਸਰਵਿਸ ਕਰਦਾ ਹੈਗਾ। ਕਈ ਜਗ੍ਹਾ 'ਤੇ ਆਪਾਂ ਵੀਡੀਓ ਬਣਾਉਂਦੇ ਹਾਂ ਤੇ ਕਈ ਜਗ੍ਹਾ 'ਤੇ ਆਪਾਂ ਵੀਡੀਓ ਨਹੀਂ ਬਣਾਉਂਦੇ ਹੈਗੇ। ਤੇ ਇੱਕ ਜਦੋਂ ਆਪਾਂ ਕੰਮ ਕਰਦੇ ਹਾਂ, ਹਰ ਇੱਕ ਮਕੈਨਿਕ ਦਾ ਕੋਈ ਸੀਮਤ ਏਰੀਆ ਹੁੰਦਾ। ਮੰਨ ਕੇ ਚੱਲੋ ਜੇ ਉਹ ਕੰਮ ਕਰਦਾ ਤਾਂ ਉਹਦੇ ਆਸ-ਪਾਸ ਦੇ ਤੀਹ ਚਾਲੀ ਪਿੰਡਾਂ ਦੇ ਵਿੱਚ ਉਹਦਾ ਮਤਲਬ ਕੰਮ ਚੱਲਦਾ ਹੁੰਦਾ, ਕਦੀ ਕਿਸੇ ਪਿੰਡ ਚਲਾ ਜਾਂਦਾ, ਕਦੀ ਕਿਸੇ ਜਾਣ ਪਹਿਚਾਣ ਦੇ ਥਰੂ। ਅਤੇ ਜਦੋਂ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਆ ਜਾਂਦੇ ਹਾਂ ਤਾਂ ਆਪਣਾ ਜਿਹੜਾ ਦਾਇਰਾ ਜਿਹੜਾ ਉਹ ਸੀਮਤ ਤੋਂ ਅਸੀਮਤ ਹੋ ਜਾਂਦਾ, ਦਾਇਰਾ ਵੱਧ ਜਾਂਦਾ ਹੈਗਾ ਅਤੇ ਬੰਦੇ ਨੂੰ ਕੰਪਲੇਂਟਾਂ ਵੀ ਉਸ ਹਿਸਾਬ ਦੀਆਂ ਆਉਂਦੀਆਂ ਹੈਗੀਆਂ ਨੇ। ਮੰਨ ਲਓ ਵੀ ਜੇ ਆਪਾਂ ਅੱਜ ਇਸ ਜਗ੍ਹਾ 'ਤੇ ਕੰਮ ਕਰ ਰਹੇ ਹਾਂ ਅਤੇ ਕੱਲ੍ਹ ਆਪਾਂ ਨੂੰ ਪੰਜਾਹ ਸੱਠ ਸੱਤਰ ਕਿਲੋਮੀਟਰ ਦੂਰ ਵੀ ਜਾਣਾ ਪੈਂਦਾ ਹੈਗਾ, ਸੋ ਦਾਇਰਾ ਵੱਧ ਜਾਂਦਾ ਹੈਗਾ। ਹੁਣ ਜਿਹੜੀ ਆਪਣੇ ਨੋਰਮਲ ਸਰਵਿਸ ਹੁੰਦੀ ਆ, ਆਮ ਜਿਹੜੀ ਆਪਾਂ ਸਰਵਿਸ ਕਰਦੇ ਹੈਗੇ ਆ, ਅਤੇ ਉਹਦੇ ਵਿੱਚ ਆਪਾਂ ਉਹਦੀ ਵੀਡੀਓ ਨਹੀਂ ਵੀ ਬਣਾਈ ਦੀ ਹੈਗੀ। ਜਿੱਥੇ ਮੰਨ ਲਓ ਵੀ ਵੀਡੀਓ ਲੰਬੀ ਬਣ ਜਾਂਦੀ ਹੈ ਜਾਂ ਕੁਛ ਦਿਖਾਉਣ ਵਾਲਾ ਹੁੰਦਾ ਤੇ ਆਪਾਂ ਵੀਡੀਓ ਉਸ ਜਗ੍ਹਾ 'ਤੇ ਬਣਾ ਦਿੰਦੇ ਹਾਂ। ਬਾਕੀ ਏਸੀ ਦੀ ਰਿਪੇਅਰਿੰਗ ਦੇ ਵਿੱਚ ਤਾਂ ਵੀਡੀਓ ਇੱਦਾਂ ਦੀਆਂ ਹੋਣਗੀਆਂ, ਕਿਤੇ ਗੈਸ ਪੈ ਜਾਏਗੀ, ਕਿਤੇ ਫਿਟਿੰਗ ਹੋ ਜਾਏਗੀ, ਕਿਤੇ ਸਰਵਿਸ ਹੋ ਜਾਏਗੀ ਜਾਂ ਕਿਤੇ ਪਾਈਪ ਪੈ ਜਾਏਗੀ। ਔਰ ਜਿਨ੍ਹਾਂ ਵੀਰਾਂ ਦੇ ਏਸੀ ਨਵੇਂ ਲੱਗੇ ਹੋਏ ਆ, ਭਾਵ ਕਿ ਜਿਨ੍ਹਾਂ ਨੂੰ ਸਾਲ ਹੋਇਆ, ਡੇਢ ਸਾਲ ਹੋਇਆ ਜਾਂ ਦੋ ਸਾਲ ਦੇ ਕਰੀਬ ਹੋਇਆ, ਤੇ ਜਾਂ ਉਹਦੇ ਵਿੱਚ ਇੰਨੀ ਜ਼ਿਆਦਾ ਡਸਟ ਨਹੀਂ ਹੈਗੀ, ਤੇ ਉਹਨਾਂ ਏਸੀਆਂ ਨੂੰ ਵੀ ਇਨਡੋਰ ਖੋਲ੍ਹਣ ਦੀ ਕੋਈ ਖਾਸ ਜ਼ਰੂਰਤ ਨਹੀਂ ਹੈਗੀ। ਮੰਨ ਲਓ ਜੇ ਤਾਂ ਕਿਸੇ ਦਾ ਹੱਦੋਂ ਜ਼ਿਆਦਾ ਹੀ ਡਸਟ ਜੰਮ ਚੁੱਕੀ ਹੈ, ਫਿਰ ਤਾਂ ਆਪਾਂ ਇਨਡੋਰ ਖੋਲ੍ਹ ਸਕਦੇ ਹਾਂ। ਜੇਕਰ ਏਸੀ ਬਿਲਕੁਲ ਸਾਫ਼ ਹੈ ਤੇ ਫਿਰ ਮੇਰੇ ਵੀਰ ਨਾ ਖੁਲਵਾਇਆ ਕਰੋ, ਇੰਨੀ ਜਲਦੀ ਇਹਨਾਂ ਨੂੰ ਕੁਛ ਨਹੀਂ ਹੁੰਦਾ। ਜਦੋਂ ਡਸਟ ਜ਼ਿਆਦਾ ਅੰਦਰ ਚਲੀ ਜਾਂਦੀ ਹੈ, ਫਿਰ ਹੀ ਆਪਾਂ ਨੂੰ ਇਨਡੋਰ ਯੂਨਿਟ ਉਤਾਰਨਾ ਚਾਹੀਦਾ। ਜਿੰਨੇ ਵੀ ਪਲਾਸਟਿਕ ਪਾਰਟ ਸੀ ਉਹ ਆਪਾਂ ਚੰਗੀ ਤਰ੍ਹਾਂ ਦੇ ਸਾਫ਼ ਕਰ ਲਏ ਆ ਤੇ ਹੁਣ ਜਿਹੜਾ ਇਨਡੋਰ ਕੋਇਲ ਉਹਨੂੰ ਫਾਈਨਲ ਜਿਹੜੀ ਹੈ ਸਫਾਈ ਕਰਦੇ ਪਏ ਆ। ਡਸਟ ਇਹਦੇ ਵਿੱਚ ਪੂਰੀ ਤਰ੍ਹਾਂ ਕਲੀਨ ਹੋ ਚੁੱਕੀ ਹੈ ਤੇ ਹੁਣ ਜਿਹੜਾ ਇਨਡੋਰ ਯੂਨਿਟ ਤੇ ਲਾਸਟ ਕੋਡ ਮਾਰ ਕੇ ਤੇ ਆਪਾਂ ਇਹਦੀ ਜਿਹੜੀ ਹੈ ਸਰਵਿਸ ਉਹ ਵੀ ਕੰਪਲੀਟ ਕਰ ਚੁੱਕੇ ਆ। ਜਿਸ ਤਰ੍ਹਾਂ ਇਨਡੋਰ ਯੂਨਿਟ ਦੇ ਆਪਾਂ ਸਾਰੇ ਪਾਰਟ ਖੋਲ੍ਹੇ ਸੀ, ਉਸੇ ਤਰ੍ਹਾਂ ਸਾਰੇ ਪਾਰਟ ਜਿਹੜੇ ਆ ਉਹਨਾਂ ਨੂੰ ਫਿੱਟ ਕਰਦੇ ਪਏ ਆ। ਪਹਿਲਾਂ ਪੀ ਸੀ ਬੀ ਲਗਾ ਲਈ, ਕੋਇਲ ਲਗਾ ਲਿਆ, ਪੀ ਸੀ ਬੀ ਦੀ ਜਿਹੜੀ ਆਪਾਂ ਸਫਾਈ ਵੀ ਕਰਦੇ ਪਏ ਆ। ਤੇ ਹੁਣ ਜਿਹੜਾ ਇਨਡੋਰ ਯੂਨਿਟ ਆਪਣਾ ਬਿਲਕੁਲ ਕੰਪਲੀਟ ਹੋ ਚੁੱਕਾ ਤੇ ਅੰਦਰਲੇ ਬੰਨੇ ਆਪਾਂ ਰੂਮ ਦੇ ਵਿੱਚ ਆ ਕੇ ਤੇ ਇਹਦੀ ਜਿਹੜੀ ਆ ਪਲੇਟ ਲੱਗੀ ਹੋਈ ਸੀ, ਇਹਦੀ ਵੀ ਸਫਾਈ ਕਰਕੇ ਇੰਡੀ ਇਨਡੋਰ ਯੂਨਿਟ ਨੂੰ ਆਪਾਂ ਹੈਂਗ ਕਰ ਦਿੱਤਾ। ਤੇ ਹੁਣ ਵਾਰੀ ਆਉਂਦੀ ਆਪਣਾ ਆਊਟਡੋਰ ਯੂਨਿਟ ਦੀ ਸਫਾਈ ਕਰਨ ਦੀ। ਆਊਟਡੋਰ ਯੂਨਿਟ ਦੇ ਵੀ ਆਪਾਂ ਸਾਰੇ ਪਾਰਟ ਉਤਾਰ ਦੇਵਾਂਗੇ। ਆਊਟਡੋਰ ਯੂਨਿਟ ਜਿਹੜਾ ਨਾ ਬਹੁਤ ਹੀ ਤੰਗ ਜਗ੍ਹਾ 'ਤੇ ਲੱਗਿਆ ਹੋਇਆ ਤੇ ਇੱਥੇ ਖੋਲ੍ਹਣਾ ਤੇ ਬੈਠਣਾ ਵੀ ਬੜਾ ਜ਼ਿਆਦਾ ਔਖਾ। ਤੇ ਦੂਜਾ ਨੰਬਰ ਆਊਟਡੋਰ ਯੂਨਿਟ ਨਾ ਬਿਲਕੁਲ ਐ ਨਾਲ ਕਰਕੇ ਕੰਧ 'ਤੇ ਲਗਾਇਆ ਆ। ਸਪੇਸ ਥੋੜ੍ਹੀ ਜਿਹੀ ਅੱਗੇ ਵੀ ਹੈਗੀ ਆ ਤੇ ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰਾਂਗੇ ਇਹਦੀ ਜਿਹੜੀ ਸਪੇਸ ਹੋਰ ਅੱਗੇ ਨੂੰ ਕਰ ਦੇਵਾਂਗੇ ਤੇ ਪਿੱਛੇ ਜਿਹੜੀ ਸਪੇਸ ਉਹ ਵੱਧ ਜਾਵੇਗੀ। ਪਾਰਟ ਆਪਾਂ ਸਾਰੇ ਇਹਦੇ ਉਤਾਰ ਲਏ ਗਏ ਆ ਤੇ ਹੁਣ ਆਪਾਂ ਇਹਨੂੰ ਵਾਸ਼ਰ ਦੇ ਨਾਲ ਪਾਣੀ ਮਾਰ ਕੇ ਇਹਦੀ ਚੰਗੀ ਤਰ੍ਹਾਂ ਸਫਾਈ ਕਰ ਰਹੇ ਹੈਗੇ ਆ। ਦੇਖੋ ਡਸਟ ਇਹਦੇ ਵਿੱਚੋਂ ਕਿੰਨੀ ਜ਼ਿਆਦਾ ਨਿਕਲ ਰਹੀ ਹੈਗੀ ਹੈ, ਪੂਰਾ ਮਿੱਟੀ ਦੇ ਨਾਲ ਭਰਿਆ ਹੋਇਆ ਆਊਟਡੋਰ ਯੂਨਿਟ ਵੀ। ਆਊਟਡੋਰ ਹੈ ਨਾ ਬਿਲਕੁਲ ਕੰਧ ਦੇ ਨਾਲ ਕਿਸੇ ਨੇ ਅਣਜਾਣੇ ਦੇ ਵਿੱਚ ਲਗਾ ਦਿੱਤਾ। ਇੱਧਰਲੇ ਬੰਨੇ ਸਪੇਸ ਬਹੁਤ ਘੱਟ ਰੱਖੀ ਸੀ, ਪਰ ਇਹਦੇ ਆਪਾਂ ਨੂੰ ਸਕਰੂ ਜੇ ਤਾਂ ਖੁੱਲ੍ਹ ਕੇ ਇਹਨੂੰ ਥੋੜ੍ਹਾ ਜਿਹਾ ਹੋਰ ਅੱਗੇ ਕਰਾਂਗੇ ਤਾਂ ਜੋ ਜਿਹੜੀ ਪਿੱਛੋਂ ਸਾਹ ਨੂੰ ਸੌਖਾ ਮਿਲ ਜਾਏ। ਸਪੇਸ ਤਾਂ ਪਿੱਛੇ ਬਹੁਤ ਹੈਗੀ ਸੀ, ਆਪਾਂ ਨੂੰ ਪੂਰੇ ਤਰੀਕੇ ਨਾਲ ਕਰਾਂਗੇ। ਦੂਜੀ ਵੀ ਖੋਲ ਕੇ ਨਟ ਬਿਲਕੁਲ ਐਂਡ ਤੇ ਲਾ ਦੇਣਾ, ਬਹੁਤ ਸਪੇਸ ਬਣ ਜਾਏਗੀ। ਹੁਣ ਹਵਾ ਜਿਹੜੀ ਉਹ ਸੌਖੀ ਆ ਜਾਏਗੀ।
ਇੱਕ ਸਾਈਡ ਤੋਂ ਆਪਾਂ ਇਹਨੂੰ ਸੈੱਟ ਕਰ ਲਿਆ ਸੀ, ਹੁਣ ਦੂਜੀ ਸਾਈਡ ਤੋਂ ਇੱਧਰਲੇ ਬੰਨੇ ਸਕਰੂ ਖੋਲ੍ਹ ਕੇ ਤੇ ਹੁਣ ਆਪਾਂ ਇੱਧਰਲੀ ਜਿਹੜੀ ਸਪੇਸ ਹੈ ਉਹ ਵੀ ਸੈੱਟ ਕਰ ਦਿੰਦੇ ਹਾਂ ਤੇ ਸਿਸਟਮ ਨੂੰ ਵੈਕਿਊਮ ਦੇ ਉੱਪਰ ਲਗਾ ਦਿੱਤਾ ਤੇ ਨਾਲ ਦੀ ਨਾਲ ਆਪਣਾ ਵੈਕਿਊਮ ਵੀ ਹੋ ਰਿਹਾ ਹੈਗਾ। ਵੈਕਿਊਮ ਵਾਲਾ ਕੰਮ ਜਿਹੜਾ ਉਹ ਵੀ ਕੰਪਲੀਟ ਹੋ ਗਿਆ ਤੇ ਆਪਾਂ ਵੈਕਿਊਮ ਪੰਪ ਨੂੰ ਜਿਹੜਾ ਬੰਦ ਕਰਦੇ ਪਏ ਹਾਂ। ਇੱਧਰਲੇ ਬੰਨੇ ਜਿਹੜੀ ਆਪਾਂ ਫੈਨ ਮੋਟਰ ਉਤਾਰੀ ਸੀ ਉਹਦੇ ਵੀ ਸਕਰੂ ਲਗਾ ਰਹੇ ਹੈਗੇ ਆ।
ਵੈਕਿਊਮ ਓਕੇ ਖੜਾ ਉਸੇ ਜਗ੍ਹਾ ਤੇ। ਹੂੰ।
ਵੈਕਿਊਮ ਦਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਣਾ ਪ੍ਰੋਸੈਸ ਆਉਂਦਾ ਹੈਗਾ ਗੈਸ ਓਪਨ ਕਰਨ ਦਾ। ਗੈਸ ਜਿਹੜੀ ਇਹ ਛੱਡਤੀ ਆ ਤੇ ਇਧਰਲੇ ਬੰਨੇ ਆਪਾਂ ਲੀਕੇਜ ਵੀ ਚੈੱਕ ਕਰ ਰਹੇ ਹੈਗੇ ਆ, ਕਿਸੇ ਵੀ ਨਟ ਦੇ ਉੱਪਰੋਂ ਕੋਈ ਕਿਸੇ ਤਰ੍ਹਾਂ ਦੀ ਲੀਕੇਜ ਨਹੀਂ ਹੈਗੀ। ਇਹ ਵੀ ਕੰਮ ਆਪਣਾ ਕੰਪਲੀਟ ਹੋ ਗਿਆ। ਇਧਰਲੇ ਬੰਨੇ ਜਿਹੜੇ ਦੂਜੀ ਸਾਈਡ ਦੇ ਆ ਉਹ ਵੀ ਆਪਾਂ ਚੈੱਕ ਕਰ ਲਾਂਗੇ। ਤੇ ਇੱਥੋਂ ਜਿਹੜੇ ਆਪਾਂ ਪਾਈਪ ਕੱਢੀ ਸੀਗੀ, ਜਿੱਥੋਂ ਆਪਾਂ ਇੰਡੋਰ ਯੂਨਿਟ ਉਤਾਰਿਆ ਸੀ, ਤੇ ਉਹ ਪਾਈਪ ਦੇ ਵਿੱਚ ਵੀ ਆਪਾਂ ਚੰਗੀ ਤਰ੍ਹਾਂ ਲਿਫਾਫਾ ਦੇ ਕੇ ਇਹਨੂੰ ਬੰਦ ਕਰ ਦਿੱਤਾ। ਬਾਕੀ ਵੀਰ ਨੂੰ ਕਹਿ ਦਾਂਗੇ ਜੇ ਸੀਮੈਂਟ ਪਾਉਣਾ ਆ ਪਾ ਲਵੇ, ਕਿਉਂਕਿ ਇੱਦਾਂ ਜੇ ਓਪਨ ਕਰ ਦਿੰਦੇ ਆ ਤੇ ਉਹ ਦਿੱਕਤ ਫਿਰ ਰਹਿ ਜਾਂਦੀ, ਕੋਈ ਨਾ ਕੋਈ ਚੀਜ਼ ਵਿੱਚ ਚਲੀ ਜਾਂਦੀ ਆ। ਏਸੀ ਨੂੰ ਆਪਾਂ ਔਨ ਕਰ ਦਿੱਤਾ, ਹੀਟ ਜਿਹੜੀ ਆ ਉਹ ਵੀ ਬਰਾਬਰ ਆ ਰਹੀ ਹੈਗੀ ਆ। ਏਸੀ ਚੱਲਦਾ ਪਿਆ ਤੇ ਕੂਲਿੰਗ ਜਿਹੜੀ ਆ ਫਸਟ ਕਲਾਸ ਹੋ ਰਹੀ ਹੈ। ਜੇਕਰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।